ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਸਾਰੇ ਹੀ ਕਿਸਾਨ ਭਰਾ ਜਿਹੜੇ ਕਿ ਦਿੱਲੀ ਵੱਲ ਨੂੰ ਜਾ ਰਹੇ ਨੇ ਅਤੇ ਉਹਨਾਂ ਨੂੰ ਪੰਜਾਬ ਹਰਿਆਣਾ ਬਾਰਡਰ ਤੇ ਹੀ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ ਹੈਗਾ ਵੀ ਕਿ ਉਹ ਦਿੱਲੀ ਦੇ ਵਿੱਚ ਨਾ ਪਹੁੰਚ ਸਕਣ। ਪਰ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪਹਿਲੇ ਹੀ ਦਿਨ ਸਾਰੇ ਹੀ ਪੰਜਾਬੀਆਂ ਨੇ ਪ੍ਰਸ਼ਾਸਨ ਅਤੇ ਪੁਲਿਸ ਕਰਮਚਾਰੀਆਂ ਨੂੰ ਸਾਰਿਆਂ ਨੂੰ ਹੀ ਭਾਜੜਾਂ ਪਾ ਦਿੱਤੀਆਂ ਸੀਗੀਆਂ ਅਤੇ ਸਾਰੇ ਹੀ ਬੈਰੀਕੇਡ ਪੱਟ-ਪੱਟ ਮਾਰੇ। ਤੇ ਇਹਦੇ ਨਾਲ ਹੀ ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਜਦੋਂ ਫੋਰਸ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਲਈ ਯਤਨ ਕੀਤੇ ਗਏ ਤਾਂ ਉਹ ਕਿਸਾਨ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਉਹਨਾਂ ਦੇ ਪਿੱਛੇ ਪਏ ਕਿ ਉਹਨਾਂ ਨੂੰ ਬਾਣੋ ਬਾਣੀ ਭਜਾ ਦਿੱਤਾ। ਅਤੇ ਇਸ ਤੋਂ ਬਾਅਦ ਇੱਕ ਵੀਡੀਓ ਹੋਰ ਨਿਕਲ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੀ ਤਰਫ ਉਹ ਫਾਇਰਿੰਗ ਕੀਤੀ ਜਾ ਰਹੀ ਹੈਗੀ ਅੰਨ੍ਹੇਵਾਹ ਤੇ ਗੋਲੀਆਂ ਦੇ ਡਰ ਦੇ ਕਾਰਨ ਵਿਚਾਰੇ ਕਿਸਾਨ ਵੀ ਪਿੱਛੇ ਹਟ ਰਹੇ ਨੇ। ਤਾਂ ਇਹ ਇੱਕ ਬਹੁਤ ਹੀ ਵੱਡਾ ਤੇ ਨਜਾਇਜ਼ ਧੱਕਾ ਕੀਤਾ ਜਾ ਰਿਹਾ, ਕਿਉਂਕਿ ਕਿਸਾਨ ਕੋਈ ਹੋਰ ਮੁੱਦੇ ਦੇ ਲਈ ਨਹੀਂ ਜਾ ਰਹੇ, ਉਹ ਸਿਰਫ ਆਪਣੀ ਫਸਲ ਦੇ ਉੱਪਰ ਇੱਕ ਪੱਕੀ MSP ਦੇ ਤੌਰ ਤੇ ਹੀ ਉੱਥੇ ਜਾ ਰਹੇ ਨੇ ਤੇ ਆਪਣਾ ਸ਼ਾਂਤਮਈ ਪ੍ਰਦਰਸ਼ਨ ਕਰਨ ਦੇ ਲਈ। ਬਾਕੀ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।